ਵੀਰ ਜੀ ਚੰਗੇ ਭਲੀ ਰੇੜੀ ਲੱਗੀ ਸਾਡੇ ਘਰ ਦੇ ਨੇ ਸਾਰਾ ਟੱਬਰ ਆ ਕੇ ਇਕੱਠੇ ਹੋ ਗਏ ਆ ਤਿੰਨ ਤੇ ਨੱਡੇ ਇਹਨਾਂ ਦੇ ਆਲਰੇਡੀ ਲੱਗੇ ਹੋਏ ਆ ਜੇ ਕੋਈ ਸਰਦਾਰ ਬੰਦਾ ਖਾਂਦਾ ਵਾ ਤੇ ਕੋਈ ਗੁਨਾਹ ਕਰ ਰਿਆ ਪਬਲਿਕ ਪ੍ਰਾਪਰਟੀ ਆ ਹੈਨਾ ਗਵਰਨਮੈਂਟ ਪ੍ਰਾਪਰਟੀ ਹੈ ਨਾ ਪਬਲਿਕ ਪ੍ਰਾਪਰਟੀ ਪਰਸਨਲ ਪ੍ਰਾਪਰਟੀ ਕਿਸੇ ਦੀ ਨਹੀਂ ਹੈਗੀ ਠੀਕ ਆ ਇਹਨਾਂ ਨੂੰ ਅਸੀਂ ਕਿਹਾ ਬਹਿ ਕੇ ਸੌਟ ਆਊਟ ਕਰ ਲੈਨੇ ਜਿੰਨਾਂ ਕੋ ਲਿਆ ਉਹਨਾਂ ਨੂੰ ਲੈ ਆਓ ਲੇਕਿਨ ਇਹ ਬੰਦੇ ਨੇ ਇੱਕ ਨਹੀਂ ਸੁਣੀ ਸਾਡੀ ਰੇੜੀ ਪਲਟਾ ਦਿੱ ਆਪਾਂ ਦੋ ਜਣੇ ਦੋ ਲੇਡੀਜ਼ ਦੋ ਜੈਂਟਸ ਔਰ ਇਹ ਸਾਰੀ ਮਾਰਕੀਟ ਫਲਸ ਪ੍ਰਧਾਨ ਸਾਹਿਬ ਨਾਲ ਜੇ ਪ੍ਰਧਾਨ ਸਾਹਿਬ ਚਾਹੁੰਦੇ ਤੇ ਇੰਨਾ ਰਿਜਕ ਪੈਰਾਂ 'ਚ ਨਹੀਂ ਰੋਲਣਾ ਸਰਦਾਰ ਬੰਦਿਆਂ ਦੇ ਹੱਥੀਂ ਨਹੀਂ ਪੈਣਾ ਉਹਨਾਂ ਦੀ ਦਸਤਾਰਾ ਲਾਉਂਦੀ ਨੋਬਤ ਨਹੀਂ ਆਉਣੀ ਕਿਸੇ ਦਾ ਇੰਨਾ ਜ਼ਮੀਰ ਮਰਿਆ ਨਹੀਂ ਕਿ ਆਪਣੀ ਦਸਤਾਰ ਲਾਊਗਾ ਠੀਕ ਹੈ ਆਲਰੇਡੀ ਵੀਡੀਓਜ਼ ਬਣੀ ਪਈ ਆ ਪੱਥਰ ਚਲਾਏ ਪੱਥਰ ਤੁਸੀਂ ਥੱਲੇ ਡਿੱਗੇ ਵੇਖ ਸਕਦੇ ਜੇ 9-10000 ਰੁਪਏ ਦਾ ਨੁਕਸਾਨ ਕਰਤਾ ਪਹਿਲੋ ਸਾਡੀਆਂ ਇਹਨਾਂ ਨੇ ਰੇੜੀ ਚੋਰੀ ਕੀਤੀ ਸਾਰੇ ਰੇੜੀਆਂ ਵਾਲੇ ਸਾਡੇ ਨਾਲ ਲੱਗਦੇ ਨਾ ਸਾਰਿਆਂ ਨੇ ਵਧੀ ਕੀ ਕੀਤੀ ਸਾਹਮਣੇ ਬੌਸਾਵਾ ਕ੍ਰਿਸ ਟ੍ਰੇਡਿੰਗ ਕੰਪਨੀ ਉਹਨਾਂ ਨੇ ਸੌਟ ਆਊਟ ਕਰਾਉਣ ਦੀ ਬਹੁਤ ਕੋਸ਼ਿਸ਼ ਕੀਤੀ ਲੇਕਿਨ ਇਹਨਾਂ ਨੇ ਇੱਕ ਨਹੀਂ ਸੁਣੀ ਜੇ ਦੋ ਭਰਾ ਨੇ ਮੇਰੇ ਥਕੇ ਹਾਂਜੀ ਇੱਕ ਦੀਆਂ ਦੋ ਬੇਟੀਆਂ ਨੇ ਵਿਆਹੇ ਵਰਿਆ ਵਾ ਇੱਕ ਕੁਵਾਰਾ ਸਾਹਮਣੇ ਦੁਕਾਨ ਤੇ ਕੰਮ ਕਰਦਾ ਤੇ ਦੂਜਿਆਂ ਨੂੰ ਕੰਮ ਖੋਲ ਕੇ ਦਿੱਤਾ ਇਹਨਾਂ ਦੇ ਭਰਾ ਦੀ ਸਹਿਮਤੀ ਨਾਲ ਇਹ ਸਭ ਕੁਝ ਹੋਇਆ ਪ੍ਰੋਪਰ ਉਹਨਾਂ ਨੂੰ ਬੁਲਾ ਕੇ ਉਹਨਾਂ ਨੇ ਖੁਦ ਅੱਡਾ ਦੇ ਦਿੱਤਾ ਕਿਉਂਕਿ ਆਲਰੇਡੀ ਉਹਨਾਂ ਦਾ ਅੱਡਾ ਕਿਤੇ ਲੱਗਾ ਹੋਇਆ ਵਾ ਹਨਾ ਜੀ ਚਾਰ ਚਾਰ ਅੱਡੇ ਤੇ ਨਹੀਂ ਨਾ ਲਾਉਟ ਹੈਗੇ ਕਮੇਡ ਪ੍ਰਾਪਰਟੀ ਦਾ ਕੋਈ ਵੀ ਆ ਕੇ ਆਪਣੀ ਕਮਾਈ ਕਰ ਸਕਦਾ ਵਾ ਮੇਰਾ ਨਾਮ ਬਲਜੀਤ ਸਿੰਘ ਹੈ ਵੀਰ ਜੀ ਵੀਰ ਜੀ ਅਸੀਂ ਨਾ 1.2 ਮਹੀਨੇ ਤੋਂ ਇੱਥੇ ਰੇੜੀ ਲਾ ਰਹੇ ਆ ਠੀਕ ਹੈ ਜੀ ਇਹਨਾਂ ਦੇ ਭਰਾ ਤੋਂ ਇਹ ਜਗ੍ਹਾ ਲਈ ਉਹ ਕਹਿੰਦੇ ਤੁਸੀਂ ਰੇੜੀ ਲਾਓ ਆਪਣਾ ਖਾਓ ਪੀਓ ਇਹ ਹੁਣ ਸਵੇਰੇ ਆਡੇ ਆਏ ਆ ਤੇ ਆ ਕੇ ਸਾਡੇ ਗਲ ਪੈ ਗਏ ਆ ਦਸਤਾਰ ਲਾਤੀ ਆ ਆ ਵੇਖੋ ਮੇਰੇ ਨਾਲ ਸੱਟਾਂ ਮਾਰੀਆਂ ਵਾ ਆ ਕੇ ਸਾਡੇ ਗਲ ਪੈ ਗਏ ਆ ਇਹੇ ਗੱਲੋਂ ਵੀ ਤੁਸੀਂ ਆਪਣੀ ਇੱਥੇ ਰੇੜੀ ਚੱਕੋ ਅਸੀਂ ਕਿਹਾ ਵੀ ਇਹ ਤੁਹਾਡੇ ਭਰਾਦਰ ਨੇ ਸਾਨੂੰ ਇਹ ਜਗ੍ਹਾ ਦਿੱਤੀ ਆ ਵੀ ਤੁਸੀਂ ਲਾਓ ਰੈਡੀ ਤੇ ਉਹ ਦੂਜਾ ਬ੍ਰਦਰ ਇਹਨਾਂ ਦਾ ਛੋਟਾ ਉਹ ਨੇਤ ਹੁੰਦਾ ਜਾਂਦਾ ਸੀ ਇੱਥੇ ਦੁਕਾਨ ਤੇ ਵੀ ਹੁੰਦਾ ਸੀ ਤੇ ਗੱਲਬਾਤ ਕਰਦਾ ਸੀ ਰੋਜ਼ ਇਹਦਾ ਜਾਂ ਬ੍ਰਦਰ ਆ ਦੂਜਾ ਇਹ ਵੀ ਆਉਂਦੇ ਲੰਘਦੇ ਸੀ ਇਹਨਾਂ ਕੋਈ ਗੱਲ ਨਹੀਂ ਕੀਤੀ ਹੁਣ ਸਾਨੂੰ ਇਹ ਨਹੀਂ ਪਤਾ ਕਿਉਂ ਜਾਂ ਕਿਵੇਂ ਕਿਦੇ ਪਿੱਛੇ ਲਾ ਕੇ ਸਾਡੇ ਆ ਕੇ ਗੱਲ ਪੈਗੇ ਆ ਸਾਡਾ ਸਾਰਾ ਸਮਾਨ ਖਲਾਰਤਾ ਵਾ ਕਾਫੀ ਬੰਦੀ ਇਹ ਆ ਬੱਟਾ ਤੱਕ ਮਾਰਨ ਪੈ ਗਿਆ ਸਾਡੇ ਹੱਥੀ ਪੈ ਗਿਆ ਸਾਨੂੰ ਸਟਾਂ ਲਾਈਆਂ ਸਾਡਾ ਸਾਰਾ ਖਲਾਰਤਾ ਲੱਕੀ ਨਾ ਕੀ ਹੋਇਆ ਸਰ ਮੈਂ ਇਥੇ ਮੇਰਾ ਡੈਡੀ ਪੂਰੇ ਰੇੜੀ ਲਾਉਂਦਾ ਸੀ ਉਹਨਾਂ ਨੂੰ ਤਕਰੀਬਨ 2 ਮਹੀਨੇ ਹੋ ਗਏ ਉਹ ਪੂਰੇ ਹੋ ਗਏ ਨੇ ਤੇ ਪੂਰੇ ਹੋ ਗਏ ਨੇ ਤੇ ਬਾਅਦ ਚੋਂ ਮੈਂ ਅੱਜ ਇਹਨਾਂ ਨੂੰ ਕਿਹਾ ਵਾ ਵੀ ਆਪਣਾ ਥੋੜਾ ਜਿਹਾ ਤੂੰ ਉਰਾ ਪੁਰਾ ਲਾ ਲਓ ਮੇਰਾ ਆਡਾ ਵਾ ਉੱਥੇ ਰੇੜੀ ਲਾਉਣ ਦੋ ਕਿਉਂਕਿ 20 ਸਾਲ ਤੋਂ 25 ਸਾਲ ਤੋਂ ਅਸੀਂ ਉੱਥੇ ਰੇੜੀ ਲਾ ਰਹੇ ਆ ਠੀਕ ਆ ਜੀ ਬਸ ਇਹਨਾਂ ਨੇ ਆਪਣੀ ਰੇੜੀ ਇਹਨਾਂ ਨੇ ਆਪੇ ਪਟਾਲੀ ਆਪੇ ਜਿੱਤਾਰਾਂ ਇਹਨਾਂ ਨੇ ਨਿਹੰਗ ਸਿੰਘ ਬੁਲਾਲੇ ਆ ਇਹਨਾਂ ਨੇ ਮੈਨੂੰ ਮਰਵਾਉਣ ਨੂੰ ਨਿਹੰਗ ਸਿੰਘ ਬੁਲਾਲੇ ਆ ਕਿੱਥੇ ਮੈਂ ਇਹ ਤੁਹਾਡਾ ਭਰਾ ਡਾਲਾਉਂਦਾ ਸੀ ਮੇਰਾ ਪਿਓ ਲੌਂਦਾ ਸੀ ਉਸ ਤੋਂ ਬਾਅਦ ਮੇਰਾ ਜਿਹੜਾ ਭਰਾ ਦਾ ਲੜਕਾ ਸੀ ਉਹ ਲੌਂਦਾ ਪਿਆ ਹੈ ਰੇੜੀ ਨਹੀਂ ਮੇਰਾ ਭਰਾ ਇਹ ਤਾਂ ਮੇਰਾ ਭਰਾ ਜਿਹੜਾ ਵਾ ਇੱਕ ਮਿੰਟ ਭਾਜੀ ਹੁਣ ਤੀਂ ਨਾ ਗੱਲ ਕਰੋ ਮੈਨੂੰ ਕਰਨ ਦੋ ਭਾਜੀ ਵੇਖੋ ਮੇਰਾ ਭਰਾ ਹੈਗਾ ਵਾ ਮਤਲਬ ਹੀ ਦਿਮਾਗੋ ਹੋ ਗਿਆ ਉਹਨੇ ਸ਼ਰਾਬ ਪਿਆ ਪਿਆ ਪੀ ਕੇ ਇਹਨਾਂ ਨੇ ਸ਼ਰਾਬ ਪਿਆ ਕੇ ਇਹਨਾਂ ਨੇ 150 ਦੀ ਜੇਬ ਚ ਪਾਇਆ ਹੋਣਾ ਮੈਂ ਨਹੀਂ ਕਹਿੰਦਾ ਉਹਨੇ ਇੱਥੇ ਇਹਨਾਂ ਉਹਦੇ ਕੋਈ ਕਹਿੰਦਾ ਵੀ ਇੱਥੇ ਅੱਡਾ ਮੈਂ ਲਾਉਣਾ ਵਾ ਤੇ ਪੱਕਾ ਉਹ ਕਹਿੰਦਾ ਨਹੀਂ ਭਰਾ ਮੇਰਾ ਆ ਜਾਂਦਾ ਹੁਣੇ ਹੀ ਉਹ ਕਿਸ ਦਾ ਡੀਜੀ ਇਹ ਮੇਰੀ ਆਪਣੀ ਜਗ੍ਹਾ ਨਹੀਂ ਹੈ ਭਾਜੀ ਰੇੜੀਆਂ ਲੱਗਣੀਆਂ ਵਾ ਅਸੀਂ 20-25 ਸਾਲ ਤੋਂ 30 ਸਾਲ ਤੋਂ ਅਸੀਂ ਲਾ ਰਹੇ ਹਾਂ ਰੇੜੀਆਂ ਇਹ ਅਸੀਂ ਨਹੀਂ ਪਲਟਾਈ ਰੇੜੀ ਸਾਨੂੰ ਕਿਤੇ ਵੀ ਦਰਗਾਹ ਤੇ ਲਾਜੋ ਮਸੀਤੇ ਲਾਜੋ ਦੋਰ ਦਾਰੇ ਲਾ ਜੋ ਜਾ ਇਹਨਾਂ ਦੀਆਂ ਜਸਤਾਰਾਂ ਖੋਲੀਆਂ ਹੋਣ ਜਾ ਇਹਨਾਂ ਨੂੰ ਕੋਈ ਹੱਥੋਂ ਪਾਈ ਕੀਤੀ ਹੋਵੇ ਮੈਂ ਜ਼ਿੰਮੇਵਾਰ